ਸਤਿ ਸ੍ਰੀ ਅਕਾਲ। ਅੱਜ ਆਪਾਂ ਨਾ guru nanak ਸਾਹਿਬ ਜੀ ਦੇ ਰਾਗ ਸੂਹੀ ਵਿੱਚ ਦਰਜ ਸ਼ਬਦ “ਭਾਂਡਾ ਧੋਏ ਬੈਸ ਧੂਪ ਦੇਵੋ” ਦੀ ਗੱਲਬਾਤ ਕਰਾਂਗੇ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਤੇ ਅੱਜ ਸਾਡਾ ਮਕਸਦ ਹੈ ਇਸ ਸ਼ਬਦ ਦੀਆਂ ਜਿਹੜੀਆਂ ਡੂੰਘੀਆਂ ਸਿੱਖਿਆਵਾਂ ਨੇ, ਖਾਸ ਕਰਕੇ ਮਨ ਦੀ ਸਫਾਈ ਬਾਰੇ, ਨਾਮ ਦੀ ਮਹੱਤਤਾ ਬਾਰੇ, ਉਹਨਾਂ ਨੂੰ ਥੋੜਾ ਸਮਝਣਾ।
ਜੀ, ਤੇ ਗੁਰੂ ਸਾਹਿਬ ਦੀ ਕਮਾਲ ਦੀ ਗੱਲ ਵੇਖੋ, ਕਿੰਨੀਆਂ ਸਧਾਰਨ ਰੋਜ਼ਮਰਰਾ ਦੀਆਂ ਚੀਜ਼ਾਂ ਅ, ਜਿਵੇਂ ਭਾਂਡਾ ਹੋ ਗਿਆ, ਦੁੱਧ ਮਧਾਣੀ, ਇਹਨਾਂ ਦੀਆਂ ਮਿਸਾਲਾਂ ਲੈ ਕੇ ਕਿੰਨਾ ਸੌਖਾ ਕਰਕੇ ਸਮਝਾ ਦਿੱਤਾ, ਹਾਂ।
ਹਾਂਜੀ, ਬਹੁਤ ਹੀ ਸੌਖੇ ਤਰੀਕੇ ਨਾਲ।
ਤੇ ਸ਼ਬਦ ਦਾ ਜਿਹੜਾ ਕੇਂਦਰੀ ਭਾਵ ਹੈ, ਰਹਾਉ ਦੀ ਤੁਕ ਵਿੱਚ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ।
ਬਿਲਕੁਲ, ਯਾਨੀ ਸਿਰਫ ਇੱਕ ਪਰਮਾਤਮਾ ਦਾ ਨਾਮ ਜਪਣਾ ਉਹੀ ਅਸਲ ਕੰਮ ਹੈ, ਉਹੀ ਫਲਦਾਇਕ ਹੈ, ਬਾਕੀ ਸਭ ਕੰਮ ਮਤਲਬ ਨਿਰਾਫਲ ਨੇ, ਵਿਅਰਥ ਨੇ।
ਇਹ ਤਾਂ ਹੋ ਗਿਆ ਮੁੱਖ ਨੁਕਤਾ। ਅੱਛਾ, ਤੇ ਹੁਣ ਪਹਿਲੀ ਮਿਸਾਲ ਵੱਲ ਆਨੇ ਆ, ਜਿਹੜੀ ਭਾਂਡੇ ਤੇ ਦੁੱਧ ਵਾਲੀ ਹੈ।
ਬਿਲਕੁਲ।
ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਦੁੱਧੈ ਕੋ ਜਾਵੋ।
ਹਾਂਜੀ, ਵੇਖੋ ਜਿਵੇਂ ਆਪਾਂ ਘਰ ਵਿੱਚ ਕਰਦੇ ਹਾਂ, ਕੋਈ ਭਾਂਡਾ ਹੈ, ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਧੋਂਦੇ ਹਾਂ।
ਹਾਂਜੀ।
ਫਿਰ ਪੁਰਾਣੇ ਜ਼ਮਾਨੇ 'ਚ ਧੂਪ ਦਿੰਦੇ ਸੀ ਸੁਗੰਧੀ ਲਈ, ਸਫਾਈ ਲਈ, ਫਿਰ ਉਹਦੇ ਵਿੱਚ ਦੁੱਧ ਪਾਣ ਜਾਂਦੇ ਹਾਂ।
ਹਾਂਜੀ। ਠੀਕ ਹੈ, ਤੇ ਇਹਦਾ ਰੂਹਾਨੀ ਅਰਥ ਕੀ ਹੋਇਆ ਫਿਰ?
ਅ, ਗੁਰੂ ਸਾਹਿਬ ਸਮਝਾ ਰਹੇ ਨੇ ਕਿ ਸਾਡਾ ਹਿਰਦਾ, ਸਾਡਾ ਮਨ, ਉਹ ਇੱਕ ਭਾਂਡੇ ਵਾਂਗ ਹੈ। ਪਹਿਲਾਂ ਇਸ ਨੂੰ ਧੋਣਾ, ਯਾਨੀ ਵਿਕਾਰਾਂ ਤੋਂ ਸਾਫ਼ ਕਰਨਾ, ਵਿਕਾਰਾਂ ਤੋਂ, ਮੈਲ ਤੋਂ ਸਾਫ਼ ਕਰਨਾ, ਫਿਰ ਇਸ ਨੂੰ ਸੁਰਤ ਦੀ ਧੂਪ ਦੇਣੀ ਹੈ।
ਹਾਂ।
ਸੁਰਤ ਯਾਨੀ ਉੱਚੀ ਸਮਝ, ਚੇਤੰਨਤਾ, ਜਾਗਰੂਕਤਾ।
ਅੱਛਾ।
ਫਿਰ ਅਗਲੀ ਤੁਕ 'ਚ ਕਹਿੰਦੇ ਨੇ, ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵੋ। ਇੱਥੇ ਕਰਮ ਦਾ ਮਤਲਬ ਜਿਹੜੀ ਆਪਾਂ ਨੇਕ ਕਮਾਈ ਕਰਦੇ ਆਂ, ਉਹ ਦੁੱਧ ਹੋ ਗਿਆ।
ਜੀ।
ਤੁਹਾਡੀ ਨੇਕ ਕਿਰਤ, ਤੁਹਾਡੇ ਚੰਗੇ ਕੰਮ, ਉਹ ਦੁੱਧ ਹੈ। ਤੇ ਉਸ ਦੁੱਧ ਨੂੰ, ਮਤਲਬ ਆਪਣੀ ਕਿਰਤ ਨੂੰ ਸੁਰਤ ਨਾਲ ਜੋੜ ਕੇ।
ਤੇ ਨਿਰਾਸ ਹੋ ਕੇ, ਨਿਰਾਸ ਮਤਲਬ ਉਦਾਸ?
ਨਹੀਂ ਨਹੀਂ, ਇੱਥੇ ਨਿਰਾਸ ਦਾ ਮਤਲਬ ਉਦਾਸ ਨਹੀਂ। ਇੱਥੇ ਮਤਲਬ ਹੈ ਦੁਨਿਆਵੀ ਆਸਾਂ ਤੋਂ ਨਿਰਲੇਪ ਹੋ ਕੇ, ਮਤਲਬ ਫਲ ਦੀ ਇੱਛਾ ਤੋਂ ਬਿਨਾਂ।
ਅੱਛਾ, ਨਿਰਲੇਪ ਹੋ ਕੇ ਉਸ ਕਿਰਤ ਰੂਪੀ ਦੁੱਧ ਨੂੰ ਹਿਰਦੇ 'ਚ ਜਮਾਉਣਾ ਹੈ।
ਹਾਂਜੀ, ਤਾਂ ਕਿ ਉਸ ਵਿੱਚੋਂ ਫਿਰ ਆਤਮਿਕ ਸ਼ਾਂਤੀ ਦਾ, ਆਤਮਿਕ ਆਨੰਦ ਦਾ ਮੱਖਣ ਨਿਕਲੇ।
ਵਾਹ, ਇਹ ਬਹੁਤ ਹੀ ਵਧੀਆ ਤਰੀਕੇ ਨਾਲ ਰੋਜ਼ ਦੇ ਕੰਮ ਨੂੰ ਅਧਿਆਤਮ ਨਾਲ ਜੋੜਿਆ ਗਿਆ ਹੈ। ਇਹ ਤਾਂ ਕਮਾਲ ਦੀ ਗੱਲ ਹੈ, ਹਨਾ?
ਹਾਂਜੀ, ਤੇ ਇਹ ਉਸ ਵੇਲੇ ਦੇ ਕਈ ਹੋਰ ਤਰੀਕਿਆਂ ਤੋਂ ਵੱਖਰਾ ਸੀ। ਕਈ ਲੋਕ ਸਮਝਦੇ ਸੀ ਕਿ ਦੁਨੀਆ ਦੇ ਕੰਮ ਛੱਡਣੇ ਪੈਣਗੇ, ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਆਪਣੀ ਕਿਰਤ ਨੂੰ ਹੀ ਸਾਧਨ ਬਣਾਓ।
ਠੀਕ। ਅੱਛਾ, ਫਿਰ ਅਗਲੀ ਮਿਸਾਲ ਦੁੱਧ ਰਿੜਕਣ ਵਾਲੀ।
ਇਹੋ ਮਨ ਏਟੀ ਹਾਥ ਕਰੋ, ਫੁਨ ਨੇਤਰੋਂ ਨੀਂਦ ਨਾ ਆਵੈ।
ਹਾਂ, ਜਿਵੇਂ ਦੁੱਧ ਰਿੜਕਣ ਵੇਲੇ ਮਧਾਣੀ ਦੀ ਈਟੀ ਹੁੰਦੀ ਹੈ, ਜਿਸ ਨੂੰ ਫੜ ਕੇ ਘੁਮਾਈਦਾ, ਉਹਨੂੰ ਕਾਬੂ 'ਚ ਰੱਖਣਾ ਪੈਂਦਾ।
ਹਾਂਜੀ। ਹਾਂਜੀ।
ਉਸੇ ਤਰ੍ਹਾਂ ਆਪਣੇ ਮਨ ਨੂੰ, ਇਸ ਚੰਚਲ ਮਨ ਨੂੰ ਈਟੀ ਵਾਂਗ ਆਪਣੇ ਹੱਥ 'ਚ, ਆਪਣੇ ਵੱਸ 'ਚ ਕਰਨਾ ਹੈ।
ਤੇ ਇਹ ਕਿਉਂ ਕਰਨਾ? ਸਿਰਫ ਇਕਾਗਰਤਾ ਲਈ ਆ?
ਇਕਾਗਰਤਾ ਤਾਂ ਹੈ ਹੀ, ਪਰ ਨਾਲੇ ਨੇਤਰੋਂ ਨੀਂਦ ਨਾ ਆਵੇ। ਇਸ ਤਰ੍ਹਾਂ ਕਰਨ ਨਾਲ ਮਾਇਆ ਦੇ ਮੋਹ ਵਾਲੀ ਉਹ ਜਿਹੜੀ ਗਫਲਤ ਦੀ ਨੀਂਦ ਹੈ ਨਾ, ਉਹ ਨਹੀਂ ਆਉਂਦੀ। ਬੰਦਾ ਆਤਮਿਕ ਤੌਰ ਤੇ ਸੁਚੇਤ ਰਹਿੰਦਾ ਹੈ।
ਅੱਛਾ ਅੱਛਾ, ਜਾਗਦਾ ਰਹਿੰਦਾ ਹੈ।
ਹਾਂ ਜੀ, ਜਾਗਦਾ ਰਹਿੰਦਾ। ਫਿਰ ਅੱਗੇ ਕਹਿੰਦੇ ਨੇ, ਰਸਨਾ ਨਾਮ ਜਪੋ ਤਬ ਮਥੀਏ, ਇਨ ਬਿਦ ਅੰਮ੍ਰਿਤ ਪਾਵੋ।
ਯਾਨੀ ਜੀਭ ਨਾਲ ਨਾਮ ਜਪਣਾ, ਇਹ ਹੈ ਅਸਲ 'ਚ ਦੁੱਧ ਰਿੜਕਣਾ।
ਬਿਲਕੁਲ, ਉਹ ਜਿਹੜਾ ਕਿਰਤ ਦਾ ਦੁੱਧ ਹਿਰਦੇ 'ਚ ਜਮਾਇਆ ਸੀ, ਉਸ ਨੂੰ ਹੁਣ ਜੀਭ ਨਾਲ ਨਾਮ ਜਪ ਜਪ ਕੇ ਰਿੜਕਣਾ, ਮੱਥਣਾ।
ਤੇ ਇਸ ਤਰ੍ਹਾਂ ਰਿੜਕਣ ਨਾਲ ਕੀ ਮਿਲੇਗਾ?
ਇਨ ਬਿਦ ਅੰਮ੍ਰਿਤ ਪਾਵੋ, ਆਤਮਿਕ ਜੀਵਨ ਦੇਣ ਵਾਲਾ ਨਾਮ ਰਸ, ਉਹ ਅੰਮ੍ਰਿਤ ਪ੍ਰਾਪਤ ਹੁੰਦਾ ਹੈ।
ਬਹੁਤ ਖੂਬ। ਅੱਛਾ, ਹੁਣ ਤੀਜੀ ਮਿਸਾਲ ਤੇ ਆਉਂਦੇ ਆ। ਇਹ ਮੰਦਰ ਪੂਜਾ ਨਾਲ ਜੁੜੀ ਹੋਈ ਲੱਗਦੀ ਹੈ।
ਹਾਂਜੀ, ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ।
ਹਾਂਜੀ।
ਜਿਹੜੀ ਮੂਰਤੀ ਪੂਜਾ ਹੁੰਦੀ ਹੈ, ਉਹਦਾ ਜ਼ਿਕਰ ਹੈ। ਪੁਜਾਰੀ ਮੂਰਤੀ ਨੂੰ ਸੰਪਟ ਯਾਨੀ ਛੋਟੇ ਡੱਬੇ ਜਿਹੇ 'ਚ ਰੱਖ ਕੇ ਇਸ਼ਨਾਨ ਕਰਾਉਂਦੇ ਨੇ, ਫੁੱਲ ਪੱਤੇ ਚੜਾਉਂਦੇ ਹਨ।
ਹਾਂਜੀ। ਹਾਂਜੀ ਹਾਂਜੀ।
ਪਰ ਗੁਰੂ ਸਾਹਿਬ ਉਸ ਬਾਹਰਲੀ ਰਸਮ ਨੂੰ ਅੰਦਰੂਨੀ ਅਰਥ ਦੇ ਰਹੇ ਨੇ। ਉਹ ਕਹਿੰਦੇ ਨੇ, ਆਪਣੇ ਮਨ ਨੂੰ ਹੀ ਉਹ ਸੰਪਟ ਬਣਾ ਲੇ।
ਮਨ ਨੂੰ?
ਹਾਂ, ਮਨ ਨੂੰ। ਤੇ ਸਤ ਸਰ ਨਾਵਣ, ਸਤ ਦਾ ਸਰੋਵਰ, ਯਾਨੀ ਸਤ ਸੰਗ, ਗੁਰੂ ਦੀ ਸੰਗਤ, ਉਸ ਵਿੱਚ ਇਸ਼ਨਾਨ ਕਰ। ਇਹ ਹੈ ਅਸਲੀ ਇਸ਼ਨਾਨ।
ਤੇ ਫੁੱਲ ਪੱਤੇ ਪਾਵਨ ਪਾਤੀ?
ਉਹ ਸ਼ਰਧਾ, ਪ੍ਰੇਮ, ਭਾਵਨਾ, ਇਹ ਭਾਵਨਾ ਦੇ ਫੁੱਲ ਪੱਤੇ ਚੜਾ। ਇਸ ਨਾਲ ਪਰਮਾਤਮਾ ਤ੍ਰਿਪਤ ਕਰੇ, ਮਤਲਬ ਪ੍ਰਸੰਨ ਹੁੰਦਾ, ਤ੍ਰਿਪਤ ਹੁੰਦਾ।
ਵਾਹ, ਇਹ ਤਾਂ ਪੂਜਾ ਦਾ ਸਾਰਾ ਨਜ਼ਰੀਆ ਹੀ ਬਦਲ ਦਿੱਤਾ, ਬਾਹਰੋਂ ਅੰਦਰ ਵੱਲ।
ਬਿਲਕੁਲ, ਫੋਕਸ ਅੰਦਰ ਹੈ। ਤੇ ਅਸਲ ਸੇਵਾ ਕੀ ਹੈ, ਅਗਲੀ ਤੁਕ 'ਚ ਦੱਸਦੇ ਨੇ, ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਦ ਸਾਹਿਬ ਰਵਤ ਰਹੇ।
ਪੂਜਾ ਪ੍ਰਾਣ?
ਹਾਂ, ਜਿਵੇਂ ਪ੍ਰਾਣ ਪਿਆਰੇ ਹੁੰਦੇ ਨੇ, ਉਵੇਂ ਹੀ ਜਿਹੜੀ ਸਭ ਤੋਂ ਪਿਆਰੀ ਚੀਜ਼ ਹੈ, ਆਪਣੀ ਹਉਮੈ, ਆਪਣਾ ਆਪਾ ਭਾਵ, ਅਹੰਕਾਰ।
ਅੱਛਾ।
ਜੇ ਸੇਵਕ ਉਸ ਹਉਮੈ ਨੂੰ ਤਿਆਗ ਕੇ ਸੇਵਾ ਕਰੇ, ਨਾਮ ਜਪੇ, ਤਾਂ ਇਸ ਤਰੀਕੇ ਨਾਲ ਮਾਲਕ ਪ੍ਰਭੂ ਹਰ ਵੇਲੇ ਉਸ ਦੇ ਹਿਰਦੇ ਵਿੱਚ ਰਵਤ ਰਹੇ, ਵਸਿਆ ਰਹਿੰਦਾ ਹੈ।
ਬਹੁਤ ਸਪਸ਼ਟ ਹੋ ਗਿਆ ਕਿ ਸਾਰਾ ਜ਼ੋਰ ਅੰਦਰੂਨੀ ਬਦਲਾਵ ਤੇ ਹੈ, ਹਉਮੈ ਛੱਡਣ ਤੇ ਹੈ।
ਬਿਲਕੁਲ ਜੀ, ਬਿਲਕੁਲ। ਤੇ ਅਖੀਰ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਕਹੇ ਕਹ ਕਹੇ ਕਹਿ ਜਾਵਹਿ।
ਇਹਦਾ ਕੀ ਭਾਵ ਹੈ?
ਕਿ ਬਹੁਤ ਲੋਕ ਆਏ, ਬੜੇ ਗਿਆਨੀ, ਬੜੇ ਪੰਡਤ, ਉਹ ਆਪੋ ਆਪਣੇ ਤਰੀਕੇ ਹੋਰ ਹੋਰ ਕਰਮਕਾਂਡ ਦੱਸਦੇ ਰਹੇ ਤੇ ਚਲੇ ਗਏ। ਪਰ ਹੇ ਪ੍ਰਭੂ, ਤੇਰੇ ਨਾਮ ਸਿਮਰਨ ਵਰਗਾ ਹੋਰ ਕੋਈ ਉੱਤਮ ਕੰਮ ਹੀ ਨਹੀਂ, ਤੇਰੇ ਬਰਾਬਰ ਕੋਈ ਹੈ ਹੀ ਨਹੀਂ, ਤੁਮ ਸਰ ਅਵਰ ਨਾ ਕੋਈ।
ਤੇ ਫਿਰ ਆਖਰੀ ਤੁਕ ਵਿੱਚ ਨਿਮਰਤਾ।
ਹਾਂਜੀ, ਗੁਰੂ ਸਾਹਿਬ ਦੀ ਨਿਮਰਤਾ ਦੇਖੋ, ਭਗਤ ਹੀਣ ਨਾਨਕ ਜਨ ਜੰਪੈ, ਹਉ ਸਲਾਹੀ ਸੱਚਾ ਸੋਈ। ਕਹਿੰਦੇ ਨੇ, ਮੈਂ ਨਾਨਕ ਤਾਂ ਭਗਤੀ ਤੋਂ ਵੀ ਸੱਖਣਾ, ਮੇਰੇ 'ਚ ਕੋਈ ਗੁਣ ਹੀ ਨਹੀਂ, ਮੈਂ ਤਾਂ ਬਸ ਉਸ ਸੱਚੇ ਪ੍ਰਭੂ ਦੀ ਸਿਫਤ ਸਲਾਹੀ ਕਰਦਾ, ਉਹਦੀ ਵਡਿਆਈ ਕਰਦਾ।
ਹੂੰ ਤਾਂ ਸਾਰੀ ਵਿਚਾਰ ਦਾ ਨਿਚੋੜ ਇਹੀ ਨਿਕਲਿਆ ਕਿ ਅਸਲ ਅਧਿਆਤਮਿਕਤਾ, ਅਸਲ ਧਰਮ ਉਹ ਬਾਹਰਲੇ ਕਰਮ ਕਾਂਡਾਂ 'ਚ ਜਾਂ ਦਿਖਾਵੇ 'ਚ ਨਹੀਂ ਹੈ।
ਨਹੀਂ, ਬਿਲਕੁਲ ਨਹੀਂ ਬਾਤ।
ਉਹ ਤਾਂ ਮਨ ਨੂੰ ਸਾਫ਼ ਰੱਖਣ 'ਚ, ਆਪਣੀ ਨੇਕ ਕਮਾਈ ਕਰਨ 'ਚ, ਪਰਮਾਤਮਾ ਦਾ ਨਾਮ ਯਾਦ ਰੱਖਣ 'ਚ ਤੇ ਨਿਮਰਤਾ, ਹਲੀਮੀ ਧਾਰਨ ਕਰਨ 'ਚ ਹੈ।
ਦਰੁਸਤ। ਗੁਰੂ ਸਾਹਿਬ ਨੇ ਇਹਨਾਂ ਮਿਸਾਲਾਂ ਨਾਲ, ਭਾਂਡਾ, ਦੁੱਧ, ਮਧਾਣੀ, ਪੂਜਾ, ਇਹੀ ਸਮਝਾਇਆ ਹੈ ਕਿ ਧਰਮ ਕੋਈ ਵੱਖਰੀ ਚੀਜ਼ ਨਹੀਂ, ਇਹ ਸਾਡੀ ਆਮ ਜ਼ਿੰਦਗੀ ਦਾ, ਸਾਡੇ ਰੋਜ਼ ਦੇ ਕੰਮਾਂ ਦਾ ਹੀ ਹਿੱਸਾ ਹੈ। ਉਸੇ ਵਿੱਚ ਹੀ ਇਸ ਨੂੰ ਕਮਾਉਣਾ ਹੈ।
ਇਹ ਸੱਚਮੁੱਚ ਬਹੁਤ ਡੂੰਘੀ ਤੇ ਸੋਚਣ ਵਾਲੀ ਗੱਲ ਹੈ। ਤੇ ਜਾਂਦੇ-ਜਾਂਦੇ ਇੱਕ ਸਵਾਲ ਆਪਾਂ ਸਾਰਿਆਂ ਲਈ ਛੱਡ ਜਾਂਦੇ ਹਾਂ ਵਿਚਾਰਨ ਵਾਸਤੇ।
ਹਾਂਜੀ, ਜ਼ਰੂਰ।
ਸਵਾਲ ਇਹ ਹੈ ਕਿ ਜਿਵੇਂ ਗੁਰੂ ਸਾਹਿਬ ਨੇ ਆਮ ਕਿਰਿਆਵਾਂ ਨੂੰ ਲੈ ਕੇ ਐਨੇ ਸੋਹਣੇ ਰੂਹਾਨੀ ਅਰਥ ਦਿੱਤੇ, ਐਨੇ ਸੋਹਣੇ ਰੂਪਕ ਬਣਾਏ, ਤਾਂ ਅੱਜ ਦੇ ਜ਼ਮਾਨੇ ਵਿੱਚ ਸਾਡੀ ਇਸ ਤੇਜ਼ ਰਫ਼ਤਾਰ ਟੈਕਨੋਲੋਜੀ ਵਾਲੀ ਜ਼ਿੰਦਗੀ ਐਸੀਆਂ ਕਿਹੜੀਆਂ ਚੀਜ਼ਾਂ ਜਾਂ ਕਿਹੜੇ ਕੰਮ ਹੋ ਸਕਦੇ ਐ?
ਹੂੰ ਹਾਂਜੀ ਹਾਂਜੀ
ਸਾਡੇ ਆਲੇ-ਦੁਆਲੇ ਦੀਆਂ ਕਿਹੜੀਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਇਸੇ ਤਰ੍ਹਾਂ ਰੂਪਕ ਵਜੋਂ ਵਰਤ ਕੇ ਮਨ ਦੀ ਸਫਾਈ ਕਿਵੇਂ ਕਰਨੀ ਹੈ, ਨਾਮ ਨਾਲ ਕਿਵੇਂ ਜੁੜਨਾ ਹੈ, ਇਹ ਸਾਰੀ ਪ੍ਰਕਿਰਿਆ ਨੂੰ ਸਮਝਣ ਵਿੱਚ ਮਦਦ ਲੈ ਸਕੀਏ? ਇਹ ਸੋਚਣ ਵਾਲੀ ਗੱਲ ਹੈ।
ਜੀ, ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।